ਲਓ ਜੀ, ਆਹ ਬੱਕਰੀ ਦਾ ਸੌਦਾ ਚੱਲ।
ਇੱਕ ਗੱਲ ਸੁਣ ਲਾ, ਬੱਕਰੀ ਦਾ ਤੇ ਇਹਦਾ ਮੁਕਾਬਲਾ ਵੀ ਕੋਈ ਨਹੀਂ, ਮੈਂ ਤੈਨੂੰ ਇਹ ਵੀ ਗੱਲ ਤੈਨੂੰ ਦੱਸ।
ਬਈ ਕਿਹੜੀ ਆ ਲੈਣੀ
ਇਹ ਤਾਂ ਅੱਜ ਸੁੱਖ ਵਾਲਾ ਚੜ ਗਿਆ ਤੇ ਅੱਜ ਕਿੰਨੇ ਦੀ ਆ?
ਕਿੰਨੇ ਪੈਸੇ ਦੇਣੇ ਤੁਸੀਂ ਵੀ?
ਪੁੱਤਰਾ ਸੌਖਾ ਨਾ ਚੜੇ, ਇਹ ਬਾਹਣੀਆਂ ਕਿੰਨੀਆਂ ਇਹ?
ਉਹਨੇ ਤਾਂ ਹਾਂ ਬੰਨ੍ਹੀਆਂ ਕਿੰਨੇ ਦੀਆਂ?
ਇਹ ਤੂੰ ਵੇਖ।
ਤੈਨੂੰ ਵੀ ਪਤਾ।
ਇਹ ਪਤਾ ਹੀ ਉਹਨੇ ਸਾਰੇ ਜੀ ਜਾਂ ਜਾਂਦ ਤੜਕੇ ਨੂੰ ਪਤਾ ਨਹੀਂ ਕੀ ਹੋ ਜਾਣਾ।
ਤੇ ਸਾਡੇ ਕੋਲ ਤਾਂ ਫਿਰ ਟਰਾਲੇ ਭਰੇ ਹੁੰਦੇ ਆ।
ਅੱਛਾ, ਤੇਰਾ ਦੁਆਰਾ ਕੋਈ, ਤੇਰਾ ਦੁਆਰਾ
ਯਾਰ ਉਹੀ ਤਾਂ ਗੱਲ ਆ ਫਿਰ।
ਸਾਲ ਜੀ ਦਾ ਭਰੋਸਾ।
ਇਹ ਤਾਂ ਆਪਦੀ ਕਿਸਮਤ ਆ।
ਮੈਂ ਤਾਂ ਸਾਢੇ ਅੱਠ ਨੌ ਹਜ਼ਾਰ ਰੁਪਏ ਕਿਹਾ, ਮੈਂ ਸਾਢੇ ਅੱਠ ਦੇ।
ਆਪਣਾ ਬਾਈ ਕੋਈ ਤਿਉਹਾਰ ਹੈ।
ਹੋਰ ਦੱਸ।
ਆਪਾਂ ਜਾਂਦੇ ਹੀ ਵੱਜ ਗਏ, ਇਹ ਸਾਲ ਚੀਜ਼ ਹੈ, ਪਰ ਗਾਂ ਜਿਹਦੇ ਬਣ ਗਈਆਂ ਤੂੰ ਵੇਖੇਂਗਾ ਇਹਨੂੰ।
ਕਿੰਨੇ ਪੈਸੇ ਦੇਣੇ ਤੁਸੀਂ?
ਛੇ
ਛੇ ਹਜ਼ਾਰ ਛੇ ਹਜ਼ਾਰ ਲੈ ਜਾ ਬਈ।
ਹਾਂ, ਆਪਾਂ ਤੈਨੂੰ ਕਹੀ ਨਹੀਂ।
ਪਰ ਜਿਹਦੇ ਬਣ ਗਈ ਅਗਲੇ ਵੇਖਣਗੇ।
ਬਾਲੂ ਹੈਗੇ।
ਹਾਂ ਹਾਂ, ਪੱਠ।
ਤਾਂ ਹੀ ਇਹ ਲੈਂਦਾ।
ਬੱਕਰੀਆਂ ਮੇਰੇ ਕੋਲੇ।
ਹਾਂ ਹਾਂ।
ਰੱਖਣ ਨੂੰ ਮੈਂ ਲੈਣੀ ਆ।
ਤੇ ਕਾਲ ਸ਼ਾਨ ਵੇਖ ਤੂੰ।
ਕਾਂ ਦੇਖੇ ਕੰਡੇ ਤੇ।
ਠੀਕ ਆ, ਬੱਕਰੀ ਦੇ ਬੱਕਰੀ।
ਓਏ ਓ ਗੋਰੇ।
ਲਓ ਜੀ ਦੋਸਤੋ, ਆਹ ਪਾਠਾ ਤੇ ਬਾਈ ਨੇ ਛੇ ਹਜ਼ਾਰ ਰੁਪਇਆ ਲਾਤਾ ਤੇ ਬਾਈ ਨੇ ਨੌ ਹਜ਼ਾਰ ਰੁਪਇਆ ਮੁੱਲ ਕੀਤਾ ਜੀ ਗੋਪੀ ਨੇ।
ਦੋਨੇ ਦਸ ਹਜ਼ਾਰ ਰੁਪਏ ਲੱਖ ਪੰਜ ਪੰਜ ਦੇਣੀਆਂ ਤਾਂ।
ਉਹ ਤੇਰੇ ਬਾਰਾਂ ਹਜ਼ਾਰ ਤੋਂ ਪੰਜ।
ਐ ਧੱਕਾ ਕਾਹਨੂੰ ਕਰਦਾ ਫਿਰ ਤੂੰ?
ਦੋ ਹਜ਼ਾਰ ਕਹਿੰਦੇ ਸਮਝਣ ਕਾ।
ਪੰਦਰਾਂ ਸੌ ਤੈਨੂੰ ਕਿਹਾ ਸੀ, ਪੰਦਰਾਂ ਸੌ ਬਾਈ ਨੂੰ ਸਾਦਾ ਹੁਣ ਉੱਥੇ ਫਿਰਦਾ ਮੋਟਾ ਆ।
ਕਹਿ ਕੇ ਗਏ ਭਾਈ।
ਹਜ਼ਾਰ ਦਾ ਪੰਦਰਾਂ ਸੌ।
ਦੋ ਹਜ਼ਾਰ ਕਹਿ ਕੇ ਗਏ ਭਾਈ, ਪੰਦਰਾਂ ਸੇ ਗਏ, ਦੋ ਹਜ਼ਾਰ ਕਹਿ ਕੇ ਗਏ। ਆਪ ਲੋਗ ਦੇਖੋ ਲੈ, ਮੈਂ ਤਾਂ ਚਲ ਘਾਟੇ ਖਾ ਕੇ ਦੇਤੇ ਨੇ।
ਲੈ, ਤੂੰ ਤਾਂ ਬਾਹਲਾ ਘਾਟਾ ਖਾਨਾ।
ਦੋ ਹਜ਼ਾਰ ਗੱਲ ਕਰਕੇ ਗਏ। ਨਹੀਂ ਲੈਣੀ, ਰਹਿਣ ਦੋ। ਦੋ ਹਜ਼ਾਰ ਗੱਲ ਹੋਈ थी।
ਆ ਬਿੱਟੂ ਨਵੇੜ ਯਾਰ।
ਦੋ ਹਜ਼ਾਰ का वही का तू ਇੱਥੇ ਭਾਈ
ਉਹ ਯਾਰ ਕਿੰਨੇ ਕਹਿੰਦਾ ਤੈਨੂੰ?
ਕਪਤਾਨ ਨਵੇੜ ਦੇ।
ਨਹੀਂ, ਦੋ ਹਜ਼ਾਰ ਗੱਲ ਹੋ ਕੇ ਗਈ, ਦੋ ਹਜ਼ਾਰ ਮੇਰੀ ਗੱਲ ਹੋ ਕੇ ਗਈ, ਦੋ ਹਜ਼ਾਰ ਕੀ ਭਾਈ ਗੱਲ ਯਾਰ, ਦੋ ਹਜ਼ਾਰ ਗੱਲ ਹੋ ਕੇ ਗਈ।
ਪੰਦਰਾਂ ਸੌ ਆਖਿਆ ਸੀ ਨਾ।
ਅੱਜ ਪੰਦਰਾਂ ਦੋ ਹਜ਼ਾਰ, ਦੋ ਹਜ਼ਾਰ ਰੱਖਿਆ ਨਹੀਂ।
ਉਹ ਕਪਤਾਨ।
ਹਾਂ, ਦੋ ਹਜ਼ਾਰ ਕਿਹਾ ਸੀ ਭਾਈ। ਭਾਈ ਕਿੰਨੇ ਕਹੇ ਤੁਸੀਂ? ਆ ਮੁੰਡਾ ਖੜਿਆ, ਕਿੰਨੇ ਪੈਸੇ ਦੱਸੇ ਸਹੀ ਦੇ। ਹਾਂ, ਦੋ ਹਜ਼ਾਰ ਮੈਂ ਦੋ ਲੈ ਤੁਹਾਡੀ ਦੁਕਾਨ ਤੇ ਰੱਖ ਕੇ ਬਸ।
ਮੈਂ ਤਾਂ ਇਹਨਾਂ ਮੈਂ ਤਾਂ ਇਹਨੇ ਕਿਹਾ ਦੋ।
ਚਲੋ ਨਿਬੇੜ ਤੇ ਨਿਬੇੜ ਤੇ।
ਥੋੜੇ ਉਦੋਂ ਪੰਜ ਸੌ ਕਿਹਾ ਮੁੰਡੇ ਮੈਂ ਚੱਲ ਯਾਰ ਕਹਿ ਤਾਂ ਰੱਖਿਆ ਤਾਂ ਅਸੀਂ ਮੰਡੀ ਤੇ
ਨਹੀਂ, ਦੋ ਭਾਈ ਨੇ ਕਿਹਾ ਭਾਈ।
ਤਾਂ ਕੋਈ ਨਹੀਂ, ਲੜਾਈ ਤੁਹਾਡਾ ਮੂਡ
ਸਹੀ ਨਹੀਂ ਮੂੰਹ ਭਾਈ। ਉਹ ਭਾਈ ਇੱਧਰ ਆ, ਕੁਛ ਨਹੀਂ ਸੌਣਾ। ਲਿਖਾਈ ਤੇਰੀ ਹੋਊਗੀ ਸੌ ਦੋ ਸੌ ਦਾ ਖੇਡ ਆ, ਹੋਰ ਕੋਈ ਨਹੀਂ ਆ। ਡੇਢ ਸੌ ਦੋ ਸੌ ਦਾ ਦੋ ਹਜ਼ਾਰ ਦੇ ਵਿੱਚ ਲਿਖਾਈ ਦੋ ਸੌ ਤੇਰੀ।
ਕੁਛ
ਲੈ ਜਾਓ ਤੂੰ, ਲੈ ਜਾਓ।
ਕਿਵੇਂ ਹੋਇਆ ਹੁਣ? ਹੁਣ ਕੀ ਕਹਿੰਦੇ ਆ?
ਹੋ ਗਿਆ ਬਸ ਹੁਣ ਠੀਕ ਆ, ਅਠਾਰਾਂ ਸੌ ਹੀ ਹੋ ਗਿਆ।
ਸਾਡੇ ਫੋਨ 'ਚ ਵੀ ਆ ਜੀ ਬਾਈ।
ਹਾਂ ਬਾਈ।
ਕੀ ਨਾਂ ਚੈਨਲ?
ਕਪਤਾਨ ਫੜ ਬਈ ਪੈਸੇ।
ਉਹ ਪੋਸਟਰ ਲੈ।
ਕਪਤਾਨ ਪੈਸੇ ਫੜ ਬਈ।
ਲੈ ਦੋਸਤੋ, ਆਹ ਸੌਦਾ ਪਹਿਲਾਂ ਚੱਲ ਰਿਹਾ। ਪਹਿਲਾਂ ਬਾਈ
ਲਓ ਜੀ ਦੋਸਤੋ, ਚੱਲਦਾ ਸੌਦਾ ਸਿਰੇ ਲੱਗ ਗਿਆ।
ਨਹੀਂ ਪੈਂਦਾ ਬਿੱਟੂ। ਦੋ ਹਜ਼ਾਰ ਰੁਪਏ ਤੋਂ ਲਿਖਾਈ ਜਿਹੜੀ ਕਪਤਾਨ ਨੇ ਕਰਾਉਣੀ। ਵੇਖ ਲੈ, ਬਾਹਲਾ ਘਾਟਾ ਪੈਣ ਲੱਗਾ।
ਹੁਣ ਹੁਣ ਬੱਤੀ ਸੌ ਚ ਪਊਗਾ, ਬੱਤੀ ਸੌ ਚੋਂ ਅੱਧ ਆਊਗਾ। ਤਿੰਨਾਂ ਨੂੰ ਵੇਖ ਲਾਂ ਕਿੰਨੇ ਕਿੰਨੇ ਆਉਂਦੇ ਬਾਅਦ ਚ। ਉਹ ਤਾਂ ਹੁਣ ਇਹ ਵੇਖ।
ਦੋ ਹਜ਼ਾਰ ਰੁਪਇਆ ਦੇਤਾ ਬਾਈਆਂ ਦੇ ਨਾਲ।
ਉਹ ਤਾਂ ਇਹਨੂੰ
ਆ ਬੱਕਰੀ ਇੰਨਾ ਘਾਟਾ ਪੈਂਦਾ ਦਾ ਕਪਤਾਨ ਨੇ ਦਿੰਦੇ ਪੰਦਰਾਂ ਸੌ ਰੁਪਇਆ ਤੇ ਉਦੋਂ ਕਪਤਾਨ ਨੇ ਮੰਨਿਆ ਨਹੀਂ ਤੇ ਹੁਣ ਦੋ ਹਜ਼ਾਰ ਰੁਪਇਆ ਦਾ ਲਿਖਾਈ ਜਿਹੜੀ ਕਪਤਾਨ ਨੇ ਕਰਾਉਣੀ ਆ।
ਲਓ ਜੀ, ਆਹ ਬੱਕਰੀ ਹੈ ਦੋਸਤੋ।
ਬੱਕਰੀ ਆ ਇਹਦੇ ਮਗਰ ਹੈਗੀ ਦੋਸਤੋ ਪੱਠ ਤੇ ਬੱਕਰੇ ਤੁਹਾਨੂੰ ਦਿਖਾਉਣੇ।
ਪੱਠ। ਤੇ ਬਹੁਤ ਹੀ ਚੰਗੀ ਕੁਆਲਿਟੀ ਦੀ ਬੱਕਰੀ ਆ ਦੋਸਤੋ। ਤੇ ਬਾਈਆਂ ਨੇ ਆਹ ਬੱਕਰੀ ਲਈ ਆ ਤੇ ਦੋ ਬੱਕਰੇ ਦਿੱਤੇ ਆ ਨਾਲ, ਤੇ ਨਾਲ ਦੋ ਹਜ਼ਾਰ ਰੁਪਿਆ ਦਿੱਤਾ ਦੋਸਤੋ। ਤੇ ਬਹੁਤ ਹੀ ਵਧੀਆ ਸੌਦਾ ਹੋਇਆ ਪਿੰਡ ਭਲੂਰ ਬੱਕਰਾ ਮੰਡੀ ਤੇ। ਤੇ ਵੀਡੀਓ ਤੇ ਐਂਡ ਤੱਕ ਬਣੇ ਰਿਹਾ ਕਰੋ ਦੋਸਤੋ। ਤੇ ਦੋਸਤੋ, ਬਹੁਤ ਵਧੀਆ ਸੌਦੇ ਹੁੰਦੇ ਹਰ ਸ਼ੁੱਕਰਵਾਰ ਪਿੰਡ ਭਲੂਰ ਬੱਕਰਾ ਮੰਡੀ ਤੇ। ਤੇ ਆਹ ਬੱਕਰੇ ਦੇ ਦੇ ਤੇ ਬੱਕਰੀ ਲੈ ਦੇ ਦੋਸਤੋ, ਤੇ ਦੋ ਹਜ਼ਾਰ ਰੁਪਿਆ ਬਾਈ ਨੇ ਦਿੱਤਾ ਤੇ ਬਹੁਤ ਵਧੀਆ ਸੌਦਾ ਹੋਇਆ ਪਿੰਡ ਭਲੂਰ ਬੱਕਰਾ ਮੰਡੀ ਦੇ। ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਦੋਸਤੋ, ਤੇ ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ।
ਉਹਨੂੰ ਪਤਾ, ਕਪਤਾਨ ਨੂੰ ਪਤਾ ਬਾਈ, ਮੈਨੂੰ ਨਹੀਂ ਪਤਾ। ਮੈਂ ਆ ਬਾਈ ਕੋਲੇ ਖੜਾ, ਮੈਂ ਤਾਂ ਬਾਈ ਨਾਲ ਸੌਦਾ ਕੀਤਾ ਵੀ ਨਹੀਂ। ਉਹ ਤਾਂ ਬੱਤੀ ਸੌ ਰੁਪਿਆ ਵੇਖਾਂਗੇ ਵੀ ਤਿੰਨਾਂ ਜਣਿਆਂ ਚ ਕਿੰਨਾ ਕਿੰਨਾ ਹੁੰਦਾ।
ਅੱਛਾ ਠੀਕ, ਐਂ ਹੀ ਚੱਕਰ ਆ।
ਹਾਂ, ਉਹ ਸਾਂਝਾ ਸੀ ਨਾ ਮਾਲ ਯਾਰ।
ਬਾਈ ਕਿਹੜਾ
ਹੁਣ ਮੈਂ ਇਕੱਲਾ ਫੜਾ ਦੇਵਾਂ ਮੁੜ ਕੇ ਅਗਲੇ
ਲੰਡੇ ਆ ਕਿੰਨੀ।
ਅੱਛਾ ਅੱਛਾ, ਲੰਡੇ।
ਮੇਰਾ ਤਾਂ ਵਰਤਦੇ ਆ ਬਾਈ ਹੋਰੀ, ਪਰ ਰੌਲਾ ਕੀ ਹੈ ਵੀ ਹੁਣ ਉਹਨਾਂ ਦਾ ਹੈ ਨਾ।
ਤੇ ਨਾਲ ਦੋ ਹਜ਼ਾਰ ਰੁਪਇਆ ਦਿੱਤਾ। ਬਾਕੀ ਆਪਾਂ ਕਰਦੇ ਕਪਤਾਨ ਨੂੰ।
ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ।
ਠੀਕ ਹੈ, ਸੌਦਾ ਵਧੀਆ ਹੋ ਗਿਆ।
ਉਹ ਬਿੱਟੂ ਦਾ ਕਹਿੰਦਾ ਘਾਟਾ ਹੀ ਬਹੁਤ ਪੈ ਗਿਆ।
ਪੈ ਗਿਆ, ਪੈ ਜਾਂਦਾ ਘਾਟਾ ਮੈਂ ਕਰੂੰਗਾ।
ਨਹੀਂ, ਉਹ ਬਿੱਟੂ ਕੋਈ ਨਹੀਂ, ਉਹ ਕਹਿੰਦਾ ਮੇਰਾ ਕਪਤਾਨ ਤੋਂ ਲੈਣਾ ਘਾਟਾ ਜਿਹੜਾ।
ਜਿਹੜਾ ਬੰਦਾ ਮੇਰੇ ਨਾਲ ਸੌਦਾ ਕਰਦਾ, ਉਹਨੂੰ ਘਾਟਾ ਪੈਂਦਾ ਹੀ ਕਿਤੇ।
ਹੈ ਕਪਤਾਨ, ਉਹ ਬਿੱਟੂ ਨੇ ਵੀ ਸਾਰਾ ਉਹਦੇ ਜੁੰਮੇ ਆ।
ਹਾਂ, ਜੁੰਮੇ ਮੇਰੇ।
ਤੇਰੇ ਜੁੰਮੇ ਪੈ ਗਿਆ ਹੁਣ?
ਆਹੋ, ਪੈ ਗਿਆ।
ਤੇ ਫਿਰ ਤੈਨੂੰ ਤਾਂ ਬਾਹਲਾ ਘਾਟਾ ਪੈ ਗਿਆ ਪਤੰਦਰਾ।
ਨਹੀਂ ਪੈ ਗਿਆ।
ਨਹੀਂ ਪੈ ਗਿਆ?
ਬੰਦੇ ਨਹੀਂ ਨਾਰਾਜ਼।
ਨਹੀਂ, ਨ- ਨਫਾ ਹੋਇਆ ਕਿ ਘਾਟਾ ਪਿਆ ਹੁਣ?
ਨਫਾ ਹੋ ਗਿਆ।
ਨਫਾ ਹੋ ਗਿਆ।
ਹਾਂ, ਹੋ ਗਿਆ।
ਚੱਲ ਠੀਕ ਹੈ ਫਿਰ।
ਲਓ ਜੀ ਦੋਸਤੋ, ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ। ਬਣੇ ਰਹੋ ਵੀਡੀਓ ਦੇ ਐਂਡ ਤੱਕ।